ਰਾਗ ਸੋਰਠ। ਜਬ ਹਮ ਹੋਤੇ ਤਬ ਤੂ ਨਾਹੀ, ab tuhi mae nahi। Anal agam jaise lehar myo odadh, jal keval jal mahi। Madhave kiya kahiae bhram aisa, jaisa maniae hoi na taisa। Rahaao. Narpat ek singhasan soiya, supne bhaiya bhikhari। Achhat raj bichharat dukh paya, so gat bhai hamari। ਰਾਜ ਭਿਅੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਕ ਕਟਕ ਜੈਸੇ ਫੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ।
ਧੰਨ ਧੰਨ ਜਗਤ guru ravidass ji Maharaj ਸਭ ਜੀਵਾਂ ਨੂੰ ਹੰਕਾਰ ਦਾ ਔਰ ਭਰਮ ਦਾ ਨਾਸ ਕਰਕੇ ਪਰਮਾਤਮਾ ਦਾ ਆਪਣੇ ਅੰਦਰ ਅਨੁਭਵ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਜਬ ਹਮ ਹੋਤੇ ਤਬ ਤੂ ਨਾਹੀ, ab tuhi mae nahi। Anal agam jaise lehar myo odadh, jal keval jal mahi।
ਜਬ ਹਮ ਹੋਤੇ ਤਬ ਤੂ ਨਾਹੀ, ab tuhi mae nahi। ਜਿੰਨਾ ਚਿਰ ਜੀਵ ਦੇ ਮਨ ਵਿੱਚ ਮੈਂ ਮੇਰੀ ਦਾ ਝੂਠਾ ਹੰਕਾਰ ਹੁੰਦਾ ਹੈ, ਓਨਾ ਚਿਰ ਜੀਵ ਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਜਦੋਂ ਇਹ ਜੀਵ ਹੰਕਾਰ ਨੂੰ ਤਿਆਗ ਕੇ ਨਿਮਰਤਾ ਸਹਿਤ ਪ੍ਰਭੂ ਦਾ ਸਿਮਰਨ ਕਰਦਾ ਹੈ, ਫਿਰ ਜੀਵ ਦੇ ਅੰਦਰੋਂ ਹੰਕਾਰ ਸਮਾਪਤ ਹੋ ਜਾਂਦਾ ਹੈ ਔਰ ਕੇਵਲ ਪ੍ਰਭੂ ਤੂੰ ਹੀ ਹੈ ਐਸਾ ਨਿਸ਼ਚੈ ਕਰ ਲੈਂਦਾ ਹੈ, ਇਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਵੀ ਇਹੀ ਫਰਮਾਉਂਦੇ ਹਨ, ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੁਮ ਹੋ ਹਮ ਨਾਹੀ। ਕਿ ਪ੍ਰਭੂ ਜੀ, ਜਿੰਨਾ ਚਿਰ ਜੀਵ ਦੇ ਮਨ 'ਚ ਮੈਂ ਮੇਰੀ ਦਾ ਹੰਕਾਰ ਹੁੰਦਾ ਹੈ, ਓਨਾ ਚਿਰ ਆਪ ਦੀ ਪ੍ਰਾਪਤੀ ਨਹੀਂ ਹੁੰਦੀ। ਜਦੋਂ ਹੰਕਾਰ ਦੀ ਸਮਾਪਤੀ ਹੋ ਜਾਂਦੀ ਹੈ, ਫਿਰ ਆਪ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਫਰਮਾਉਂਦੇ ਹਨ, ਹਉਮੈ ਕਰੀ ਤਾਂ ਤੂੰ ਨਾਹੀ, ਤੂੰ ਹੋਵੇ ਹਉ ਨਾਹੀ। ਭਈ ਜਿੰਨਾ ਚਿਰ ਜੀਵ ਦੇ ਮਨ 'ਚ ਹਉਮੈ ਹੈ, ਹੰਕਾਰ ਹੈ, ਓਨਾ ਚਿਰ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਹੰਕਾਰ ਦਾ ਤਿਆਗ ਕਰਨਾ ਹੀ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। Anal agam jaise lehar mai odadh, jal keval jal ਮਾਹੀ। ਜਿਵੇਂ ਸਮੁੰਦਰ ਵਿੱਚ ਤੇਜ਼ ਤੂਫਾਨ ਆਉਂਦਾ ਹੈ, ਬਹੁਤ ਉੱਚੀਆਂ ਉੱਚੀਆਂ ਲਹਿਰਾਂ ਉੱਠਦੀਆਂ ਹਨ, ਉਹ ਸਮੁੰਦਰ ਦੇ ਪਾਣੀ ਤੋਂ ਅਲੱਗ ਭਾਸਦੀਆਂ ਹਨ, ਸਮੁੰਦਰ 'ਚ ਹੀ ਉਤਪੰਨ ਹੋਈਆਂ ਹੁੰਦੀਆਂ ਹਨ ਔਰ ਸਮੁੰਦਰ ਵਿੱਚ ਹੀ ਸਮਾ ਜਾਂਦੀਆਂ ਹਨ। ਇਸੇ ਪ੍ਰਕਾਰ ਜਿੰਨਾ ਚਿਰ ਜੀਵ ਦੇ ਮਨ ਵਿੱਚ ਹੰਕਾਰ ਹੈ, ਓਨਾ ਚਿਰ ਇਹ ਭਰਮ ਰੂਪੀ ਲਹਿਰਾਂ ਵਿੱਚ ਫਸਿਆ ਰਹਿੰਦਾ ਹੈ, ਪਰਮਾਤਮਾ ਤੋਂ ਵੱਖ ਅਨੁਭਵ ਕਰਦਾ ਹੈ। ਜਿਸ ਵੇਲੇ ਹੰਕਾਰ ਤਿਆਗ ਦਿੰਦਾ ਹੈ, ਫਿਰ ਇਹ ਪਰਮਾਤਮਾ ਨੂੰ ਹਰ ਪਾਸੇ ਅਨੁਭਵ ਕਰਦਾ ਹੈ। ਜਿਵੇਂ ਲਹਿਰਾਂ ਉੱਪਰ ਉੱਠਦੀਆਂ ਹਨ ਤੇਜ਼ ਤੂਫਾਨ ਆਉਣ ਕਰਕੇ ਔਰ ਫਿਰ ਪਾਣੀ ਵਿੱਚ ਹੀ ਸਮਾ ਜਾਂਦੀਆਂ ਹਨ, ਇਸੇ ਪ੍ਰਕਾਰ ਜੀਵ ਦੇ ਮਨ 'ਚ ਭਰਮ ਕਰਕੇ ਹੰਕਾਰ ਰੂਪੀ ਲਹਿਰਾਂ ਉੱਠਦੀਆਂ ਹਨ ਔਰ ਹੰਕਾਰ ਦੀ ਸਮਾਪਤੀ ਹੋਣ ਨਾਲ ਹੀ ਇਹ ਜੀਵ ਪਰਮਾਤਮਾ ਵਿੱਚ ਸਮਾ ਜਾਂਦਾ ਹੈ ਔਰ ਫਿਰ ਇਹ ਅਨੁਭਵ ਕਰਦਾ ਹੈ ਕਿ ਪਰਮਾਤਮਾ ਤੂੰ ਹੀ ਤੂੰ ਹੈ, ਮੈਂ ਕੁਝ ਨਹੀਂ ਹਾਂ।
Madhave kiya kahiae bhram aisa, jaisa maniae hoi na taisa। ਰਹਾਉ।
Madhave ਕਿਆ ਕਹੀਏ ਭਰਮ ਐਸਾ। ਪ੍ਰਭੂ ਜੀ ਕੀ ਕਹੀਏ, ਸੰਸਾਰ ਦਾ ਇਸ ਪ੍ਰਕਾਰ ਦਾ ਭਰਮ ਹੈ, ਜੈਸਾ ਮਾਨੀਏ ਹੋਏ ਨਾ ਤੈਸਾ। ਜੈਸਾ ਜੀਵ ਸੰਸਾਰ ਨੂੰ ਹਮੇਸ਼ਾ ਰਹਿਣ ਵਾਲਾ ਮੰਨਦਾ ਹੈ, ਪਰ ਸੰਸਾਰ ਐਸਾ ਨਹੀਂ ਹੈ। ਭਰਮ ਕਰਕੇ ਹੀ ਜੀਵ ਸੰਸਾਰ ਨੂੰ ਹਮੇਸ਼ਾ ਰਹਿਣ ਵਾਲਾ ਮੰਨਦਾ ਹੈ, ਪਰ ਅਸਲੀਅਤ ਇਹ ਹੈ ਕਿ ਜੀਵ ਨੇ ਨਿਸ਼ਚਿਤ ਆਰਜਾ ਭੋਗ ਕੇ ਸੰਸਾਰ ਤੋਂ ਜਾਣਾ ਹੈ।
Narpat ek singhasan soya supne pya bhikhari. Achhat raj bichharat dukh paya so gat ਪਈ ਹਮਾਰੀ।
ਸਤਿਗੁਰ ਜੀ ਭਰਮ ਦੀ ਬਹੁਤ ਵਧੀਆ ਉਦਾਹਰਨ ਦਿੰਦੇ ਹਨ। ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਪਿਆ ਭਿਖਾਰੀ, ਅਸਤ ਰਾਜ ਬਿਸਰਤ ਦੁਖ ਪਾਇਆ ਸੋ ਗਤ ਪਈ ਹਮਾਰੀ। ਰਾਜਾ ਇੱਕ ਆਪਣੇ ਸਿੰਘਾਸਨ ਤੇ ਸੁੱਤਾ, ਸੁਪਨੇ ਵਿੱਚ ਭਿਖਾਰੀ ਬਣ ਗਿਆ ਔਰ ਸੁਪਨੇ ਵਿੱਚ ਭਿਖਾਰੀ ਬਣ ਕੇ ਵੀ ਉਸ ਨੂੰ ਬਹੁਤ ਦੁੱਖ ਹੁੰਦਾ ਹੈ। ਇਸੇ ਪ੍ਰਕਾਰ ਜੋ ਜੀਵ ਸੰਸਾਰ ਰੂਪੀ ਸੁਪਨੇ ਵਿੱਚ ਆ ਕੇ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਦੁੱਖ ਪ੍ਰਾਪਤ ਕਰਦਾ ਹੈ। ਰਾਜਾ ਜਨਕ ਜੀ ਮਿਥਿਲਾਪੁਰੀ ਵਿਖੇ ਆਪਣੇ ਸਿੰਘਾਸਣ ਤੇ ਲੇਟੇ ਹੋਏ ਹਨ। ਬਹੁਤ ਗਰਮੀ ਦਾ ਸਮਾਂ ਹੈ ਔਰ ਉਸ ਮਹਿਲ ਨੂੰ ਬਹੁਤ ਹੀ ਠੰਡੀਆਂ ਚੀਜ਼ਾਂ ਨਾਲ ਠੰਡਾ ਰੱਖਿਆ ਗਿਆ। ਰਾਜਾ ਜਿਸ ਵੇਲੇ ਆਪਣੇ ਸਿੰਘਾਸਣ ਤੇ ਲੰਮਾ ਪਿਆ, ਉਸ ਨੂੰ ਨੀਂਦ ਆ ਗਈ। ਨੀਂਦ ਵਿੱਚ ਕੀ ਦੇਖਦਾ ਕਿ ਦੂਸਰੇ ਰਾਜੇ ਨੇ ਉਸ ਤੇ ਚੜ੍ਹਾਈ ਕਰਤੀ, ਹਮਲਾ ਕਰਤਾ, ਸਾਰਾ ਰਾਜ ਭਾਗ ਖੋਹ ਲਿਆ, ਕੇਵਲ ਤਨ ਤੇ ਇੱਕ ਪੀਣ ਰਹਿਣ ਦਿੱਤੀ ਔਰ ਇਹ ਢੰਡੋਰਾ ਪਟਵਾਤਾ, ਇਹ ਘੋਸ਼ਣਾ ਕਰਾਤੀ ਕਿ ਜਿਹੜਾ ਰਾਜੇ ਦਾ ਸਤਿਕਾਰ ਕਰੇਗਾ ਉਸ ਨੂੰ ਸਜ਼ਾ ਦਿੱਤੀ ਜਾਏਗੀ, ਜਿਹੜਾ ਰਾਜੇ ਦਾ ਨਿਰਾਦਰ ਕਰੇਗਾ ਉਸ ਨੂੰ ਇਨਾਮ ਦਿੱਤਾ ਜਾਏਗਾ। ਔਰ ਜਿਸ ਰਾਜੇ ਨੇ ਪਰਜਾ ਦਾ ਭਲਾ ਕੀਤਾ, ਉਹ ਪਰਜਾ ਦੂਸਰੇ ਡਰ ਕਰਕੇ ਉਸ ਦੀ ਕੋਈ ਸਹਾਇਤਾ ਨਹੀਂ ਕਰਦੀ। ਰਾਜਾ ਥਾਂ ਥਾਂ ਜਾਂਦਾ, ਕੋਈ ਵੀ ਉਸ ਦੀ ਸਹਾਇਤਾ ਨਹੀਂ ਕਰਦਾ। ਔਰ ਹੇਠੋਂ ਗਰਮੀ ਨਾਲ ਰੇਤਾ ਤੱਤੀ, ਉੱਪਰੋਂ ਧੁੱਪ ਨਾਲ ਉਹਦਾ ਸਰੀਰ ਵਿਆਕੁਲ ਹੋ ਗਿਆ। ਔਰ ਇੱਕ ਜਗ੍ਹਾ ਖੀਰ ਵਰਦੀ ਲੰਗਰ ਲੱਗਾ, ਜਿਸ ਵੇਲੇ ਉਹ ਖਾਣ ਲੱਗਦਾ, ਦੋ ਸਾਹਣ ਭਿੜਦੇ ਉਸ ਨਾਲ ਆ ਕੇ ਲੱਗਦੇ, ਉਹ ਥੱਲੇ ਡਿੱਗ ਪੈਂਦੀ ਔਰ ਰਾਜਾ ਇੰਨੀ ਜ਼ੋਰ ਨਾਲ ਸੁਪਨੇ ਵਿੱਚ ਰੋਂਦਾ ਔਰ ਰੋਂਦੇ ਦੀ ਉਸਦੀ ਜਾਗ ਖੁੱਲ ਜਾਂਦੀ ਔਰ ਦੇਖਦਾ ਹੈ ਕਿ ਕੌਤਕ ਵਰਤਿਆ। ਔਰ ਜਿੱਥੇ ਜਿੱਥੇ ਉਸਦਾ ਤਿਰਸਕਾਰ ਹੋਇਆ, ਜਿੱਥੇ ਜਿੱਥੇ ਲੋਕਾਂ ਨੇ ਉਸਦੀ ਸਹਾਇਤਾ ਨਹੀਂ ਕੀਤੀ, ਜਿੱਥੇ ਖੀਰ ਵਰਤੀ ਖਾਣ ਦਾ ਹੁਕਮ ਨਹੀਂ ਹੋਇਆ, ਉੱਥੇ ਉੱਥੇ ਜਾ ਕੇ ਦੇਖਦਾ, ਲੋਕਾਂ ਨੂੰ ਕਹਿੰਦਾ ਤੁਸੀਂ ਮੇਰੇ ਨਾਲ ਮਾੜਾ ਸਲੂਕ ਕੀਤਾ। ਰਾਜੇ ਦੀ ਹਾਲਤ ਪਾਗਲ ਵਰਗੀ ਹੋ ਗਈ। ਉਹਦੇ ਮਨ 'ਚ ਇਹ ਪ੍ਰਸ਼ਨ ਪੈਦਾ ਹੋ ਗਿਆ, ਇਹ ਸੱਚ ਕਿ ਉਹ ਸੱਚ, ਕਿ ਜੋ ਸੰਸਾਰ ਮੈਂ ਦੇਖ ਰਿਹਾ ਇਹ ਸੱਚ, ਕਿ ਜੋ ਰਾਤ ਦਾ ਸੁਪਨਾ ਦੇਖਿਆ ਇਹ ਸੱਚ। ਔਰ ਰਾਜੇ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਸਾਰੇ ਰਿਸ਼ੀ ਮੁਨੀ ਆਪਣੇ ਦਰਬਾਰ 'ਚ ਬੁਲਾ ਲਏ, ਕਹਿਣ ਲੱਗਾ ਮੇਰੇ ਪ੍ਰਸ਼ਨ ਦਾ ਉੱਤਰ ਦਿਓ, ਇਹ ਸੱਚ ਕੋ ਸੱਚ। ਔਰ ਜਿੰਨਾ ਚਿਰ ਮੇਰੇ ਪ੍ਰਸ਼ਨ ਦਾ ਉੱਤਰ ਨਹੀਂ ਮਿਲਦਾ, ਓਨਾ ਚਿਰ ਮੈਂ ਸਭ ਰਿਸ਼ੀਆਂ ਮੁਨੀਆਂ ਨੂੰ ਦਰਬਾਰ ਚੋਂ ਜਾਣ ਨਹੀਂ ਦੇਣਾ। ਔਰ ਅਸ਼ਟਾਬਕਰ ਜੀ ਸਨ, ਔਰ ਉਹਨਾਂ ਦੇ ਸਿਰ ਤੇ ਅੱਠ ਵਲ ਪੈਂਦੇ ਸਨ। ਔਰ ਜਦੋਂ ਪਤਾ ਲੱਗਾ ਅਸ਼ਟਾਬਕਰ ਜੀ ਨੂੰ ਕਿ ਉਹਨਾਂ ਦੇ ਪਿਤਾ ਜੀ ਨੂੰ ਰਾਜੇ ਨੇ ਆਪਣੇ ਮਹਿਲਾਂ ਵਿੱਚ ਰੱਖਿਆ ਹੋਇਆ ਹੈ, ਕਿ ਰਾਜੇ ਨੂੰ ਕੋਈ ਪ੍ਰਸ਼ਨ ਹੈ, ਉਸ ਦਾ ਉੱਤਰ ਕੋਈ ਰਿਸ਼ੀ ਮੁਨੀਆਂ ਨੂੰ ਨਹੀਂ ਆ ਰਿਹਾ, ਤਾਂ ਅਸ਼ਟਾਬਕਰ ਜੀ ਕਿਸੇ ਤਰ੍ਹਾਂ ਰਾਜੇ ਪਾਸ ਪਹੁੰਚੇ ਔਰ ਜਾ ਕੇ ਰਾਜੇ ਨੂੰ ਸਾਰਾ ਬਿਰਤਾਂਤ ਦੱਸ ਦਿੱਤਾ। ਅਸ਼ਟਾਬਕਰ ਨੇ ਸੁਪਨੇ 'ਚ ਆਹ ਦੇਖਿਆ, ਸੁਪਨੇ ਵਿੱਚ ਭਿਖਾਰੀ ਬਣ ਗਿਆ, ਫਿਰ ਤੇਰੀ ਜਾਗ ਖੁੱਲੀ ਔਰ ਤੇਰੇ ਮਨ 'ਚ ਇਹ ਪ੍ਰਸ਼ਨ ਉਹ ਸੱਤ ਕੇ ਸੱਤ। ਤਾਂ ਅਸ਼ਟਾਬਕਰ ਜੀ ਕਹਿਣ ਲੱਗੇ, ਰਾਜਾ ਜਨਕ, ਨਾ ਇਹ ਸੱਤ ਨਾ ਉਹ ਸੱਤ, ਜੋ ਤੂੰ ਸਿੰਘਾਸਣ ਤੇ ਸੁੱਤਾ ਪਿਆ ਸੁਪਨਾ ਦੇਖਿਆ ਉਹ ਥੋੜੀ ਦੇਰ ਬਹਿਣ ਵਾਲਾ ਸੁਪਨਾ ਹੈ, ਉਹ ਵੀ ਅਸੱਤ ਹੈ, ਔਰ ਜੋ ਤੂੰ ਸੰਸਾਰ ਰੂਪੀ ਸੁਪਨਾ ਦੇਖ ਰਿਹਾ ਹੈ ਉਹ ਵੀ ਅਸੱਤ ਹੈ, ਸੱਚਾ ਕੋਈ ਵੀ ਨਹੀਂ ਹੈ, ਦੋਨੋਂ ਹੀ ਨਾਸਵਾਨ ਹਨ। ਔਰ ਰਾਜੇ ਨੂੰ ਕਹਿਣ ਲੱਗੇ, ਸੱਤ ਤੇਰਾ ਸਰੂਪ ਹੈ, ਤੇਰੀ ਆਤਮਾ ਹੈ, ਜਿਸ ਨੇ ਤੇਰਾ ਉਹ ਸੁਪਨ ਸਰੂਪ ਵੀ ਦੇਖਿਆ, ਸੰਸਾਰ ਰੂਪੀ ਸੁਪਨ ਸਰੂਪ ਵੀ ਦੇਖ ਰਹੀ ਹੈ, ਭਾਵ ਸੱਤ ਤੇਰੀ ਆਤਮਾ ਹੈ। ਤੋ ਰਾਜੇ ਨੂੰ ਗਿਆਨ ਹੋ ਗਿਆ। ਔਰ ਰਾਜੇ ਨੇ ਫਿਰ ਅਸ਼ਟਾਬਕਰ ਜੀ ਅੱਗੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਮੇਰਾ ਇਹ ਸੰਕਲਪ ਹੈ, ਜਿਹੜਾ ਮੈਨੂੰ ਘੋੜੇ ਦੀ ਰਕਾਬ ਤੇ ਪੈਰ ਰੱਖਦੇ ਤੱਕ ਗਿਆਨ ਦੇਵੇ ਉਸ ਨੂੰ ਮੈਂ ਗੁਰੂ ਧਾਰਨ ਕਰਨਾ। ਅਸ਼ਟਾਬਕਰ ਜੀ ਕਹਿਣ ਲੱਗੇ, ਤੁਸੀਂ ਘੋੜਾ ਲਿਆਓ। ਘੋੜਾ ਮੰਗਵਾਇਆ ਗਿਆ। ਕਹਿੰਦੇ ਪਹਿਲੋਂ ਦਕਸ਼ਨਾ ਦੇ। ਰਾਏ ਨੇ ਤਨ ਵੀ ਮਨ ਵੀ ਧਨ ਵੀ ਅਸ਼ਟਾਬਕਰ ਨੂੰ ਦੇ ਦਿੱਤਾ। ਕਹਿਣ ਲੱਗੇ, ਹੁਣ ਘੋੜੇ ਦੀ ਰਕਾਬ ਤੇ ਪੈਰ ਰੱਖ। ਜਿਸ ਵੇਲੇ ਰਾਜਾ ਜਨਕ ਜੀ ਪੈਰ ਜ਼ਮੀਨ ਤੋਂ ਚੱਕ ਕੇ ਘੋੜੇ ਦੀ ਰਕਾਬ ਤੇ ਰੱਖਣ ਲੱਗੇ ਤਾਂ ਉਸ ਸਮੇਂ ਅਸ਼ਟਾਬਕਰ ਨੇ ਕਿਹਾ ਕਿ ਭਾਈ ਠਹਿਰ ਜਾ, ਜਿਸ ਮਨ ਤੂੰ ਸੰਕਲਪ ਕੀਤਾ ਉਹ ਵੀ ਤੂੰ ਮੈਨੂੰ ਦੇ ਚੁੱਕਾ, ਮਨ ਵੀ ਤੇਰਾ ਨਹੀਂ, ਹੁਣ ਇਹ ਤਨ ਵੀ ਤੇਰਾ ਨਹੀਂ, ਜੋ ਤੂੰ ਪੈਰ ਆਪਣਾ ਚੱਕ ਕੇ ਰੱਖਣ ਲੱਗਾ ਜ਼ਮੀਨ ਤੋਂ ਘੋੜੇ ਰਕਾਬ ਤੇ, ਔਰ ਤਨ ਹੁਣ ਇਹ ਘੋੜਾ ਵੀ ਤੇਰਾ ਨਹੀਂ, ਔਰ ਤੂੰ ਮੈਨੂੰ ਸਭ ਕੁਝ ਦੇ ਚੁੱਕਾ ਹੈ। ਰਾਏ ਜਨਕ ਨੂੰ ਜਿਸ ਵੇਲੇ ਅਸ਼ਟਾਬਕਰ ਨੇ ਉਪਦੇਸ਼ ਦਿੱਤਾ ਤਾਂ ਉਸ ਦੀ ਸਮਾਧੀ ਲੱਗ ਗਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਜਿਵੇਂ ਰਾਜਾ ਜਨਕ ਸੁਪਨੇ ਵਿੱਚ ਆਪਣੇ ਸਿੰਘਾਸਨ ਤੇ ਸੁੱਤਾ ਪਿਆ, ਆਪਣਾ ਸਾਰਾ ਰਾਜ ਭਾਗ ਹੁੰਦਿਆਂ ਹੋਏ ਵੀ ਸੁਪਨੇ ਵਿੱਚ ਭਿਖਾਰੀ ਬਣ ਕੇ ਦੁੱਖ ਪ੍ਰਾਪਤ ਕਰਦਾ ਹੈ, ਇਸੇ ਪ੍ਰਕਾਰ ਜੋ ਜੀਵ ਇਸ ਸੰਸਾਰ ਰੂਪੀ ਸੁਪਨੇ ਵਿੱਚ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਦੁੱਖ ਪ੍ਰਾਪਤ ਕਰਦਾ ਹੈ। ਭਾਵੇਂ ਰਾਜੇ ਦੇ ਪਾਸ ਸਾਰਾ ਰਾਜ ਭਾਗ ਸੀ, ਉਹ ਕੇਵਲ ਸੁਪਨੇ ਵਿੱਚ ਭਿਖਾਰੀ ਬਣ ਕੇ ਦੁੱਖ ਪ੍ਰਾਪਤ ਕਰਦਾ ਹੈ। ਇਸ ਪ੍ਰਕਾਰ ਜੋ ਜੀਵ ਇਸ ਸੰਸਾਰ ਰੂਪੀ ਸੁਪਨੇ ਵਿੱਚ ਆ ਕੇ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਉਹ ਦੁੱਖ ਪ੍ਰਾਪਤ ਕਰਦਾ ਹੈ। ਐਸੀ ਇਸ ਜੀਵ ਦੀ ਹਾਲਤ ਹੈ।
ਰਾਜ ਭਿਅੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ।
ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ।
ਰਾਜ ਭੁਜੰਗ ਪ੍ਰਸੰਗ ਜੈਸੇ ਹੈ, ਅਬ ਕਿਛ ਮਰਮ ਜਨਾਇਆ। ਜਿਵੇਂ ਰਜੂ ਵਿਖੇ ਸੱਪ ਔਰ ਰੱਸੀ ਦਾ ਪ੍ਰਸੰਗ ਹੈ ਕਿ ਜੀਵ ਰਾਤ ਨੂੰ ਅੰਧੇਰੇ ਕਾਰਨ ਰੱਸੀ ਨੂੰ ਸੱਪ ਸਮਝ ਕੇ ਉਸ ਤੋਂ ਡਰਦਾ ਹੈ। ਜਿਸ ਵੇਲੇ ਰੌਸ਼ਨੀ ਕਰਕੇ ਦੇਖਦਾ ਹੈ, ਵਾਸਤਵ ਵਿੱਚ ਉਹ ਸੱਪ ਨਹੀਂ, ਰੱਸੀ ਹੈ। ਇਸੇ ਪ੍ਰਕਾਰ ਜੀ ਭਰਮ ਕਰਕੇ ਰੱਸੀ ਨੂੰ ਸੱਪ ਸਮਝਦਾ ਹੈ, ਪਰ ਇਹ ਮਰਮ ਭੇਦ ਨੂੰ ਕਦੋਂ ਜਾਣਦਾ, ਇਹ ਸ਼ੰਕਾ ਨਿਵਰਤੀ ਕਦੋਂ ਹੁੰਦੀ? ਜਦੋਂ ਵਾਸਤਵ ਵਿੱਚ ਰੌਸ਼ਨੀ ਕਰਕੇ ਦੇਖਦਾ। ਇਸੇ ਪ੍ਰਕਾਰ ਇਹ ਜੀਵ ਨੇ ਸੰਸਾਰ ਤੋਂ ਜਾਣਾ ਹੈ, ਪਰ ਇਹ ਸੰਸਾਰ ਨੂੰ ਹਮੇਸ਼ਾ ਰਹਿਣ ਵਾਲਾ ਮੰਨ ਕੇ ਚੱਲਦਾ ਹੈ। ਜਿਸ ਵੇਲੇ ਗਿਆਨ ਦੇ ਪ੍ਰਕਾਸ਼ ਰਾਹੀਂ ਇਸ ਦੇ ਭਰਮ ਦਾ, ਅਗਿਆਨਤਾ ਦਾ ਨਾਸ ਹੁੰਦਾ ਹੈ, ਉਸ ਵੇਲੇ ਇਸ ਨੂੰ ਲੱਗਦਾ ਹੈ ਕਿ ਜੋ ਸੰਸਾਰ ਹੈ ਹਮੇਸ਼ਾ ਰਹਿਣ ਵਾਲਾ ਨਹੀਂ ਹੈ। ਜਿਵੇਂ ਵਾਸਤਵ ਵਿੱਚ ਸੱਪ ਨਹੀਂ, ਰੱਸੀ ਹੈ, ਇਸ ਪ੍ਰਕਾਰ ਵਾਸਤਵ ਵਿੱਚ ਇਹ ਸੰਸਾਰ ਹਮੇਸ਼ਾ ਰਹਿਣ ਵਾਲਾ ਨਹੀਂ ਹੈ। ਜੀਵ ਨੇ ਇਸ ਸੰਸਾਰ ਤੋਂ ਜਾਣਾ, ਇਸ ਨੂੰ ਐਸਾ ਗਿਆਨ ਹੋ ਜਾਂਦਾ ਹੈ। ਅਨੇਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿ ਨਾ ਆਇਆ। ਜਿਵੇਂ ਕਿ ਸੋਨੇ ਤੋਂ ਅਨੇਕਾਂ ਪ੍ਰਕਾਰ ਦੇ ਸੋਨੇ ਦੇ ਗਹਿਣੇ ਬਣਦੇ ਹਨ, ਵਾਸਤਵ ਵਿੱਚ ਉਹ ਗਹਿਣੇ ਸੋਨਾ ਹੀ ਹਨ, ਔਰ ਭਰਮ ਕਰਕੇ ਜੀਵ ਗਹਿਣਿਆਂ ਨਾਮ ਉਚਾਰਨ ਕਰਦਾ ਹੈ। ਇਸੇ ਪ੍ਰਕਾਰ ਭਰਮ ਕਰਕੇ ਜੀਵ ਪਰਮਾਤਮਾ ਤੋਂ ਦੂਰ ਹੈ। ਜਿਸ ਵੇਲੇ ਭਰਮ ਦਾ, ਹੰਕਾਰ ਦਾ ਨਾਸ ਹੋ ਜਾਂਦਾ, ਫਿਰ ਇਹ ਜੀਵ ਪਰਮਾਤਮਾ ਨੂੰ ਹਰ ਪਾਸੇ ਅਨੁਭਵ ਕਰਦਾ ਹੈ।
ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ।
ਜਗਤ ਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ, ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਪ੍ਰਭੂ ਇੱਕ ਤੋਂ ਅਨੇਕ ਰੂਪ ਧਾਰਨ ਕਰਕੇ ਸਾਰੇ ਸੰਸਾਰ ਦੇ ਕਣ ਕਣ ਵਿੱਚ ਬਿਰਾਜਮਾਨ ਹੈ ਔਰ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਸਤਿਗੁਰੂ ਨਾਮਦੇਵ ਜੀ ਮਹਾਰਾਜ ਫਰਮਾਉਂਦੇ ਹਨ, ਏਕ ਅਨੇਕ ਵਿਆਪਤ ਪੂਰਕ ਜਦ ਦੇਖੋ ਤਤ ਸੋਈ। ਪ੍ਰਭੂ ਇੱਕ ਤੋਂ ਅਨੇਕ ਰੂਪ ਧਾਰਨ ਕਰਕੇ ਸਾਰੇ ਸੰਸਾਰ ਵਿੱਚ ਵਿਆਪਕ ਹੈ। ਜਿੱਧਰ ਵੀ ਮੈਂ ਦੇਖਦਾ ਹਾਂ, ਉਧਰ ਮੈਨੂੰ ਪ੍ਰਭੂ ਅਨੁਭਵ ਹੁੰਦਾ ਹੈ, ਪ੍ਰਭੂ ਦੇ ਦਰਸ਼ਨ ਹੁੰਦੇ ਹਨ। ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਹਰ ਮੇ ਤਨ ਹੈ ਤਨ ਮੇ ਹਰ ਹੈ, ਸਰਬ ਨਿਰੰਤਰ ਸੋਈ ਰੇ, ਕਹੋ ਕਬੀਰ ਰਾਮ ਨਾਮ ਨ ਛੋਡੂੰ, ਸਹਿਜੇ ਹੋਏ ਸੋ ਹੋਈ ਰੇ। ਕਿ ਸਾਰੇ ਚੀਜ਼ਾਂ ਵਿੱਚ ਪਰਮਾਤਮਾ ਹੈ ਔਰ ਪਰਮਾਤਮਾ ਦੇ ਹੁਕਮ ਅਨੁਸਾਰ ਸਾਰਾ ਸੰਸਾਰ ਚੱਲ ਰਿਹਾ ਹੈ। ਪਰਮਾਤਮਾ ਸਾਰੇ ਸੰਸਾਰ ਵਿੱਚ ਬਿਰਾਜਮਾਨ ਹੈ।
ਉਸ ਦਾ ਜੀਵ ਅਨੁਭਵ ਆਪਣੇ ਅੰਦਰ ਸਹਿਜ ਅਵਸਥਾ ਵਿੱਚ ਜਾਣ ਨਾਲ ਕਰਦਾ ਹੈ। ਇਸ ਲਈ ਜਗਤ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਉਹ ਪਰਮਾਤਮਾ ਹੱਥਾਂ ਪੈਰਾਂ ਤੋਂ ਵੀ ਨੇੜੇ ਜੀਵ ਨੂੰ ਅਨੁਭਵ ਹੁੰਦਾ ਹੈ, ਪਰ ਐਸਾ ਸਹਿਜ ਅਵਸਥਾ ਵਿੱਚ ਜਾਣ ਨਾਲ ਹੁੰਦਾ ਹੈ। ਜੈ ਗੁਰਦੇਵ।